ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਇੰਦਰ ਇਲੈਕਟ੍ਰੋਨਿਕਸ ਦੁਕਾਨ ਦੇ ਉੱਪਰੋਂ ਬਣਾ ਰਹੇ ਹਾਂਗੇ। ਦੋਸਤੋ, ਜੋ ਦੁਕਾਨ ਹੈ ਬਾਈ ਦੀ ਸੰਗਰੂਰ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਹੈਗੀ। ਐਡਰੈਸ ਦੋਸਤੋ ਇਹਦਾ ਜਿਹੜਾ ਬਨਾਸਰ ਬਾਗ ਹੈਗਾ ਆਪਣਾ, ਉਹਦਾ ਗੇਟ ਨੰਬਰ 2 ਦੇ ਬਿਲਕੁਲ ਆਪੋਜ਼ਿਟ ਇੱਕ ਗਲੀ ਜਾਂਦੀ ਹੈਗੀ ਤੇ ਉਸ ਗਲੀ ਦੇ ਵਿੱਚ ਹੀ ਦੋਸਤੋ ਇਹ ਦੁਕਾਨ ਹੈ ਬਾਈ ਦੀ। ਤੇ ਅੱਜ ਦੀ ਵੀਡੀਓ ਖਾਸ ਹੋਣ ਵਾਲੀ ਦੋਸਤੋ ਸਾਰੇ ਵੀਰਾਂ ਲਈ, ਕਿਉਂਕਿ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਨੌਜਵਾਨ ਵੀਰ ਨਾਲ ਮਿਲਾਉਣਾ ਹੈਗਾ, ਜਿਹੜੇ ਵੀਰ ਨੇ ਛੋਟੀ ਉਮਰ 'ਚ ਦੋਸਤੋ ਆਪਦੀ ਖੁਦ ਦੀ ਕੰਪਨੀ ਤਿਆਰ ਕਰੀ ਹੈ ਤੇ ਆਪਦੇ ਮਾਰਕਾ ਲਾ ਕੇ ਦੋਸਤੋ ਇਹ ਆਪਦੀ ਮਿਲਕਿੰਗ ਮਸ਼ੀਨਾਂ ਤਿਆਰ ਕਰਕੇ ਵੇਚਦੇ ਨੇ ਬਈ। ਤੇ ਸਾਰੇ ਸੰਦ ਦੋਸਤੋ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਤੁਹਾਨੂੰ ਇਸ ਦੁਕਾਨ ਤੋਂ ਬਾਈ ਤੋਂ ਮਿਲ ਜਾਣਗੇ। ਤੇ ਖਾਸੀਅਤ ਦੋਸਤੋ ਬਾਈ ਦੀ ਇਹ ਹੈ ਵੀ ਜਿਹੜੀ ਰਿਪੇਅਰ ਆਪਾਂ ਨੂੰ ਬਾਹਰੋਂ ਕਿਤੋਂ ਛੇਤੀ ਨਹੀਂ ਮਿਲਦੀ ਹੈਗੀ, ਉਹ ਰਿਪੇਅਰ ਚੀਜ਼ਾਂ ਦੀ ਬਾਈ ਦੁਕਾਨ ਤੇ ਆਪਾਂ ਨੂੰ ਬਿਲਕੁਲ ਵਾਜਬ ਰੇਟ 'ਚ ਕਰਕੇ ਦਿੰਦੇ ਨੇਗੇ। ਬਾਕੀ ਦੀ ਗੱਲਬਾਤ ਦੋਸਤੋ ਆਪਾਂ ਬਾਈ ਨਾਲ ਕਰਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਇੰਦਰਪ੍ਰੀਤ ਸਿੱਧੂ।
ਠੀਕ ਹੈ ਇੰਦਰ ਬਾਈ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਲਾ ਆਪਾਂ ਨੂੰ ਇਸ ਕੰਮ ਦੇ ਨਾਲ ਜੁੜਨ ਨੂੰ?
ਆਪਣਾ ਕੰਮ ਦੇਖੋ ਇਸ ਐਡਰੈਸ 'ਤੇ ਤਾਂ ਤਕਰੀਬਨ 13 ਕੁ ਸਾਲ ਤੋਂ ਹੈਗਾ ਜੀ।
ਠੀਕ ਹੈ।
ਆਪਣਾ ਕੰਡਿਆਂ ਦਾ ਕੰਮ ਸੀਗਾ ਪੁਰਾਣਾ, ਫਾਦਰ ਸਾਹਿਬ ਬੈਠਦੇ ਸੀਗੇ ਪਹਿਲਾਂ।
ਓਕੇ। ਠੀਕ ਹੈ।
ਤੇ ਚਲੋ ਲੋੜ ਮੁਤਾਬਿਕ ਆਪਾਂ ਨੂੰ ਥੋੜ੍ਹਾ ਸੀਗਾ ਵੀ ਕੰਮ ਵਧਾਈਏ ਆਪਾਂ, ਤੇ ਆਪਾਂ ਨਾਲ ਕੰਮ ਸ਼ੁਰੂ ਕਰਿਆ ਸਟਾਰਟਿੰਗ 'ਚ ਈਕੋ ਮਿਲਕ ਦੀ ਰਿਪੇਅਰ ਦਾ।
ਓਕੇ। ਠੀਕ ਹੈ।
ਉਹ ਕੰਮ ਆਪਣੇ ਕੋਲ ਬਹੁਤ ਵਧੀਆ ਚੱਲ ਰਿਹਾ ਜੀ।
ਮਤਲਬ ਆਪਣਾ ਪਿਤਾ ਪੁਰਖੀ ਕੰਮ ਚੱਲ ਰਿਹਾ ਹੈਗਾ ਬਾਈ ਇਹ।
ਜੀ ਜੀ।
ਠੀਕ ਹੈ। ਤੇ ਬਾਈ ਜਿਹੜਾ ਆਪਾਂ ਹੁਣ ਮਿਲਕਿੰਗ ਮਸ਼ੀਨਸ ਮੈਨੂਫੈਕਚਰ ਕਰਦੇ ਆ, ਇਹ ਆਪਾਂ ਨੂੰ ਮੈਨੂਫੈਕਚਰਿੰਗ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਲਾ?
ਮੈਂ ਪਹਿਲਾਂ ਅੱਗੋਂ ਲੈ ਕੇ ਸੇਲ ਕਰਦਾ ਸੀਗਾ ਜੀ, ਤੇ ਉਹ ਫਿਰ ਆਪਾਂ ਨੂੰ ਵੀ ਬਹੁਤ ਕੋਸਟਲੀ ਆਉਂਦੀ ਸੀ, ਅੱਗੇ ਕਸਟਮਰ ਨੂੰ ਵੀ ਫਿਰ ਮਹਿੰਗੀ ਆਟੋਮੈਟਿਕਲੀ ਜਾਣੀ ਹੈਗੀ।
ਓਕੇ। ਠੀਕ ਹੈ। ਓਕੇ।
ਤੇ ਤਕਰੀਬਨ 1.5-2 ਮਹੀਨਿਆਂ ਤੋਂ ਅਸੀਂ ਆਪਣੀ ਬਣਾ ਕੇ ਸੇਲ ਕਰਨ ਲੱਗੇ ਹੈਗੇ।
ਠੀਕ ਹੈ। ਤੇ ਬਾਈ ਬਾਕੀ ਚੀਜ਼ਾਂ ਵੀ ਆਪਾਂ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਪਹਿਲਾਂ ਤਾਂ ਆਪਣੇ ਵਿਊਅਰਾਂ ਨੂੰ ਬਾਈ ਆਪਾਂ ਆਪਣੀ ਮਿਲਕਿੰਗ ਮਸ਼ੀਨ ਦੀ ਖਾਸੀਅਤ ਦੱਸ ਦਈਏ, ਇਹਨਾਂ ਬਾਰੇ ਦੱਸਿਓ ਬਈ। ਪਹਿਲਾਂ ਤਾਂ ਇਹ ਗਾਵਾਂ ਮੱਝਾਂ ਦੋਨਾਂ ਦੀ ਲੱਗ ਜਾਂਦੀਆਂ ਨੇਗੀਆਂ ਇਹ?
ਹਾਂਜੀ, ਜਿਹੜੇ ਆਪਣੇ ਸਟਾਰਟਿੰਗ ਮਾਡਲ ਨੇਗੇ ਉਹ ਸਿਰਫ ਕਾਊਸ ਲਈ ਨੇਗੇ, ਗਾਵਾਂ ਲਈ ਨੇਗੇ।
ਹਾਂਜੀ ਵੀਰੇ। ਠੀਕ ਹੈ ਵੀਰੇ।
ਜਿਵੇਂ ਉਹਦੇ ਵਿੱਚ ਆਪਣਾ ਆਹ ਮਾਡਲ ਆ ਜਾਊਗਾ, ਇਹਦੇ ਵਿੱਚ ਹੈਗਾ ਅੱਧੇ HP ਦਾ ਪੰਪ ਆ ਜਾਊਗਾ।
ਓਕੇ।
ਮਾਰਕੀਟ ਦੇ ਵਿੱਚ ਤੁਹਾਨੂੰ ਸਟਾਰਟਿੰਗ 20 ਲੀਟਰ ਦੇ ਕੈਨ ਤੋਂ ਹੋਊਗੀ, ਆਪਣਾ 25 ਲੀਟਰ ਦਾ ਸਟੀਲ the can ਹੋਊਗਾ ਜੀ।
ਓਕੇ ਵੀਰੇ। ਠੀਕ ਹੈ ਜੀ।
ਠੀਕ ਹੈ, ਤੇ 5 ਫੁੱਟ ਵੈਕਿਊਮ ਪਾਈਪ ਹੋਊਗੀ, ਹਵਾ ਵਾਲੀ ਪਾਈਪ, ਤੇ 5 ਫੁੱਟ ਮਿਲਕਿੰਗ ਪਾਈਪ ਹੋਊਗੀ ਆਪਣੀ।
ਓਕੇ ਜੀ। ਠੀਕ ਹੈ ਜੀ। ਠੀਕ ਹੈ। ਤੇ ਕਿੰਨੇ ਕੁ ਪਸ਼ੂਆਂ ਲਈ ਸਫੀਸ਼ੀਐਂਟ ਆ ਬਾਈ ਇਹ?
ਇਹ ਤਕਰੀਬਨ 8 ਤੋਂ 10 ਕੁ ਪਸ਼ੂਆਂ ਲਈ, ਗਾਵਾਂ ਲਈ ਬਿਲਕੁਲ ਓਕੇ ਹੈਗੀ।
ਠੀਕ ਹੈ ਜੀ। ਬਿਲਕੁਲ ਓਕੇ। ਤੇ ਇਹਦੀ ਬਈ ਆਪਣੀ ਗਾਰੰਟੀ ਵਾਰੰਟੀ ਇਹਦੀ ਕੀ ਰਹੂਗੀ ਆਪਣੀ?
ਹਾਂਜੀ ਹਾਂ, ਗਾਰੰਟੀ ਵਾਰੰਟੀ ਇਹਦੀ ਸਾਲ ਦੀ ਹੋਊਗੀ ਜੀ।
ਠੀਕ ਹੈ। ਤੇ ਸਾਲ ਤੋਂ ਬਾਅਦ ਬਈ ਜੇ ਕੋਈ ਵੀ ਇਹ 'ਚ ਦਿੱਕਤ ਆਉਂਦੀ ਹੈ, ਇਹਦੀ ਸਰਵਿਸ ਵਗੈਰਾ ਸਾਰੀ ਆਪਣੇ ਸੈਂਟਰ ਤੇ ਅਵੇਲੇਬਲ ਹੈ?
ਸਰਵਿਸ ਵਗੈਰਾ ਜੇ ਲੋਕਲ ਹੈ ਕਸਟਮਰ ਤਾਂ ਸਾਡੇ ਕੋਲ ਲੈ ਆਵੇ, ਨਹੀਂ ਅਸੀਂ ਉਹਨੂੰ ਫੋਨ 'ਤੇ ਹੀ ਦੱਸ ਦਾਂਗੇ।
ਠੀਕ ਹੈ। ਓਕੇ।
ਨਾਲ ਐਲਕੀ ਮਿਲੂਗੀ ਤੁਹਾਨੂੰ ਇਹਦੇ, ਠੀਕ ਹੈ ਜੀ।
ਓਕੇ ਜੀ।
ਤੇ ਉਹ ਇਹਦੇ ਆ ਨਟ ਖੋਲ ਕੇ ਜੀ ਪ੍ਰੋਪਰ, ਆਹ ਪੰਜ ਨਟ ਖੋਲ ਕੇ ਇਹਦੀ ਕਸਟਮਰ ਖੁਦ ਸਰਵਿਸ ਕਰ ਸਕਦਾ ਹੈਗਾ।
ਓਕੇ। ਠੀਕ ਹੈ ਜੀ।
ਉਹ ਵੀ ਇਹ ਨਟ ਖੋਲਣ ਦੀ ਲੋੜ ਆਪਾਂ ਨੂੰ ਤਕਰੀਬਨ 2 ਸਾਲਾਂ ਬਾਅਦ ਪਊਗੀ ਜੀ।
ਓਕੇ। ਤੇ ਬਾਈ ਇੱਕ ਕਈ ਵੀਰਾਂ ਦਾ ਕੁਐਸਚਨ ਹੁੰਦਾ ਹੈਗਾ ਵੀ ਜੇ ਸਾਡੇ ਪਸ਼ੂ ਮਸ਼ੀਨ ਤੇ ਨਾ ਲੱਗੇ, ਅਕਲਕਾਨੀ ਮਹਿਸੂਸ ਕਰੀ ਉਹਨਾਂ ਨੇ ਜਾਂ ਸੈਟਿੰਗ ਨਹੀਂ ਆਈ, ਤੇ ਬਾਈ ਉਹਨਾਂ ਨੇ ਡੈਮੋ ਟਰਾਈ ਕਰਨੀ ਹੁੰਦੀ ਹੈ, ਤੇ ਆਪਣੇ ਕੋਲ ਡੈਮੋ ਦਾ ਕੋਈ ਸੈਟਅਪ ਅਵੇਲੇਬਲ ਹੈਗਾ?
ਹਾਂ, ਡੈਮੋ ਅਸੀਂ ਡੈਮੋ ਵੀ ਦੇ ਸਕਦੇ ਹਾਂ ਕਿ ਤਕਰੀਬਨ 40 ਕੁ ਕਿਲੋਮੀਟਰ ਸੰਗਰੂਰ ਦੇ ਹਾਂਜੀ।
ਏੜ ਗੇੜ। ਓਕੇ। ਤੇ ਮਤਲਬ ਬਾਈ ਜੇ ਡੈਮੋ ਸੈੱਟ ਨਹੀਂ ਆਉਂਦੀ ਤੇ ਉਹਦੇ ਚਾਰजेस ਵਗੈਰਾ ਕੀ ਹੁੰਦੇ ਨੇਗੇ?
ਚਾਰਜਿਸ ਵਗੈਰਾ ਉਹ ਕੋਈ ਫਿਕਸ ਤਾਂ ਹੈ ਨਹੀਂ ਗੇ ਜੀ, ਪਰ ਜ਼ਿਆਦਾ ਨਹੀਂ ਹੈਗੇ ਕੋਈ ਵੀ ਆਪਣੇ।
ਓਕੇ, ਮਤਲਬ ਤੇਲ ਪਾਣੀ ਬਾਈ ਹਨਾ ਕਰਦੇ ਆਪਣਾ ਜਿੰਨਾ ਤੇਲ ਲੱਗੂਗਾ।
ਹਾਂ, ਬਸ ਤੇਲ ਤੇਲ ਵਗੈਰਾ ਦਾ।
ਠੀਕ ਹੈ, ਡੈਮੋ ਆਪਾਂ ਦੇ ਸਕਦੇ ਹਾਂਗੇ।
ਪਰ ਜੇ ਉਹ ਮਸ਼ੀਨ ਲੈਂਦਾ ਫਿਰ ਫਾਈਨਲ ਕਰਦਾ ਹੈਗਾ ਤਾਂ ਫਿਰ ਉਹ ਤੇਲ ਵਗੈਰਾ ਦੇ ਵੀ ਨਹੀਂ ਕੋਈ ਹੈਗੇ।
ਠੀਕ ਹੈ। ਤੇ ਦੋਸਤੋ ਜੇ ਤੁਸੀਂ ਡੈਮੋ ਲੈਣੀ ਚਾਹੋ ਤੇ ਡੈਮੋ ਅਵੇਲੇਬਲ ਹੈਗੀ। ਬਾਈ ਦੇ ਕਹਿਣ ਦਾ ਮਤਲਬ ਹੈ ਦੋਸਤੋ ਵੀ ਜੇ ਤੁਸੀਂ ਡੈਮੋ ਲਓਗੇ ਤਾਂ ਸਿਰਫ ਤੇਲ ਪਾਣੀ ਦਾ ਖਰਚਾ ਹੀ ਲੱਗਣਾ ਬਾਈ ਦਾ, ਹੋਰ ਕੋਈ ਫੀਸ ਨਹੀਂ ਹੈਗੀ। ਪਰ ਜੇ ਤੁਸੀਂ ਮਸ਼ੀਨ ਬਾਈ ਤੋਂ ਖਰੀਦੋਗੇ ਤਾਂ ਉਹ ਡੈਮੋ ਵੀ ਦੋਸਤੋ ਤੁਹਾਡੀ ਫ੍ਰੀ 'ਚ ਹੀ ਹੋ ਜਾਣੀ ਹੈਗੀ। ਡਿਟੇਲ ਦੋਸਤੋ ਬਾਈ ਨੇ ਸਾਰੀ ਮਸ਼ੀਨ ਬਾਰੇ ਦੱਸ ਦਿੱਤੀ ਹੈਗੀ, ਲਗਭਗ ਸਾਲ ਦੀ ਇਹਦੀ ਗਾਰੰਟੀ ਵਾਰੰਟੀ ਹੈਗੀ। ਉਦੋਂ ਬਾਅਦ ਸਰਵਿਸ ਦੋਸਤੋ ਬਾਈ ਨੇ ਤਾਂ ਦੱਸ ਹੀ ਦਿੱਤਾ ਤੁਹਾਨੂੰ ਵੀ ਉਹ ਨਟ ਖੋਲ ਕੇ ਇਹਦੀ ਤੇਲ ਚੇਂਜ ਹੋ ਜਾਂਦਾ ਹੈਗਾ। ਪਰ ਫਿਰ ਵੀ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈਗੀ ਦੋਸਤੋ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਬਾਈ ਤੁਹਾਡਾ ਆਪ ਹੀ ਸਾਰਾ ਹੱਲ ਕਰਕੇ ਦਊਗਾ। ਤੇ ਬਾਈ ਮਸ਼ੀਨਾਂ ਤੋਂ ਇਲਾਵਾ ਆਪਣੇ ਕੋਲ ਹੋਰ ਕੀ ਕੀ ਚੀਜ਼ ਅਵੇਲੇਬਲ ਹੈਗੀ?
ਮਸ਼ੀਨਾਂ ਤੋਂ ਇਲਾਵਾ ਆਪਣੇ ਕੋਲ ਫੈਟ ਲਗਾਉਣ ਵਾਲੀਆਂ ਮਸ਼ੀਨਾਂ, ਜਿਵੇਂ ਡੇਅਰੀ ਵਾਲੇ ਵਰਤਦੇ ਨੇ, ਮਿਲਕ ਐਨਾਲਾਈਜ਼ਰ ਹੋ ਗਏ, ਵਾਈਬ੍ਰੇਟਰ ਤੇ ਆਹ DPO ਹੋ ਗਏ ਜੀ ਆਪਣੇ ਕੋਲ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਤੇ ਬਾਈ ਆਪਣੀ ਰੇਟ ਦੀ ਗੱਲ ਰਹਿ ਗਈ, ਇਹ ਮਿਲਕਿੰਗ ਮਸ਼ੀਨਾਂ ਦਾ ਵੀ ਰੇਟ ਕੀ ਰਹੂਗਾ ਭਲਾ?
ਇਹ ਜਿਹੜੀ ਮਿਲਕਿੰਗ ਮਸ਼ੀਨ ਆਪਣੀ ਅੱਧੇ HP ਦੇ ਪੰਪ ਵਾਲੀ ਹੈ ਜੀ, ਟਰੋਲੀ ਵਾਲੀ।
ਹਾਂਜੀ। ਟਰੋਲੀ ਵਾਲੀ, ਠੀਕ ਹੈ ਜੀ।
ਹਾਂ, ਇਹ ਤਕਰੀਬਨ ਹੈਗੀ 23,000 ਰੁਪਏ ਦੀ ਜੀ।
ਠੀਕ ਹੈ।
ਠੀਕ ਹੈ ਜੀ। ਤੇ ਉਸ ਤੋਂ ਉੱਪਰ ਆ ਜੂਗੀ ਆਪਣੀ ਪੌਣੇ HP ਦਾ ਪੰਪ ਵਾਲੀ, ਉਹ ਆਪਣੀ ਹੈਗੀ ਹੈ ਜੀ 24,000 ਰੁਪਏ ਦੀ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ।
ਤੇ ਇਸ ਤੋਂ ਉੱਪਰ ਆ ਜੂਗੀ 1 HP ਦਾ ਮਾਡਲ ਆ ਜੂਗਾ ਜੀ।
ਠੀਕ ਹੈ ਜੀ।
ਉਹਦੇ ਵਿੱਚ ਤੁਸੀਂ ਸਿੰਗਲ ਟਾਈਮ ਤੇ, ਸੇਮ ਟਾਈਮ ਤੇ ਦੋ ਬਕਟਾਂ ਜਾਂ ਤਿੰਨ ਬਕਟਾਂ ਵੀ ਚਲਾ ਸਕਦੇ ਹੋਗੇ।
ਠੀਕ ਹੈ।
ਉਹ ਹੈਗਾ 32,000 ਰੁਪਏ ਦੀ ਸਿੰਗਲ ਬਕਟ ਦੇ ਨਾਲ ਵਿਦ ਟਰੋਲੀ।
With trolley. ਤੇ ਬਾਈ ਕੋਈ ਆਪਣੀ ਵੀਡੀਓ ਦੇ ਰਾਹੀਂ ਆਊਗਾ ਤਾਂ ਉਹਦਾ ਬਾਈ ਦਾ ਆਪਾਂ ਕੀ ਮਾਨਤਾਨ ਕਰਾਂਗੇ?
ਉਹਦਾ ਮਾਨਤਾਨ ਉਹ ਤੁਹਾਨੂੰ ਆਪ ਹੀ ਦੱਸੂਗਾ ਵੀ ਹਾਂ ਸਾਡਾ ਮਾਨਤਾਨ ਹੋਇਆ ਵੀਡੀਓ ਤੇ।
ਠੀਕ ਹੈ, ਬਸ ਖੁੱਲਾ ਮਾਨਤਾਨ ਕਰ ਦਾਂਗੇ ਖੁਸ਼ ਦਿਲ ਨਾਲ।
ਹਾਂਜੀ ਹਾਂ।
ਠੀਕ ਹੈ। ਤੇ ਬਾਈ ਮੈਂ ਦੇਖ ਰਿਹਾ ਜਿਵੇਂ ਆਪਣੇ ਕੋਲ ਉਰੇ ਇਹ ਵੇਟ ਕਰਨ ਵਾਲੇ ਕੰਡੇ ਵੀ ਪਏ ਨੇਗੇ, ਤੇ ਕਈ ਵਾਰ ਕਿਸੇ ਵੀਰ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਯੂਜ਼ਡ ਕੰਡਾ ਮਿਲ ਜੇ ਠੀਕ ਰੇਟ ਤੇ, ਆਪਣੇ ਕੋਲ ਯੂਜ਼ਡ ਕੰਡੇ ਵੀ ਅਵੇਲੇਬਲ ਨੇ?
ਹਾਂ, ਉਹ ਆਏ ਤੇ ਹੁੰਦਾ ਜੀ, ਆਉਂਦੇ ਨੇ, ਸੇਲ ਹੋ ਜਾਂਦੇ ਨੇਗੇ।
ਠੀਕ ਹੈ, ਮਤਲਬ ਆਪਣੇ ਕੋਲ ਯੂਜ਼ਡ ਮਸ਼ੀਨਾਂ, ਕੰਡੇ ਸਾਰਾ ਕੁਝ ਆਉਂਦਾ ਹੈਗਾ ਬਈ, ਨਵਾਂ ਵੀ ਤੇ ਪੁਰਾਣਾ ਵੀ।
ਹਾਂਜੀ ਹਾਂ, ਜੀ ਜੀ। ਆਪਾਂ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਆਂਗੇ, ਠੀਕ ਹੈ ਜੀ।
ਠੀਕ ਹੈ। ਦੋਸਤੋ ਤੁਸੀਂ ਆਹ ਸਰਟੀਫਿਕੇਟ ਬਾਈ ਦਾ ਜ਼ਰੂਰ ਦੇਖ ਲਓ, ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਹੈਗਾ ਬਾਈ। ਇਹ ਦੋਸਤੋ ਜਿਹੜੀ ਕ੍ਰਿਸਟਲ ਕੰਪਨੀ ਆਉਂਦੀ ਹੈ, USA ਦੀ ਕੰਪਨੀ ਹੈ, ਤੇ ਬਾਈ ਕੋਲ ਉਹਦੀ ਵੀ ਡੀਲਰਸ਼ਿਪ ਹੈਗੀ ਹੈਗੀ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਹਾਂ,
ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣਾ। ਬਾਈ ਇਹਦੇ ਬਾਰੇ ਦੱਸੋ ਸਾਨੂੰ, ਇਹ ਕ੍ਰਿਸਟਲ ਕੰਪਨੀ ਦਾ ਕੀ ਹਿਸਾਬ ਕਿਤਾਬ ਹੈਗਾ?
ਇਹ ਫੈਟ ਮਸ਼ੀਨ ਹੈ ਜੀ, ਜਿਸ ਤਰ੍ਹਾਂ ਈਕੋ ਮਿਲਕ ਹੁੰਦੀ ਹੈਗੀ।
ਠੀਕ ਹੈ।
ਇਹਦੀ 2 ਸਾਲ ਦੀ ਆਪਣੀ ਫੁੱਲ ਵਾਰੰਟੀ ਰਹੂਗੀ।
ਠੀਕ ਹੈ।
ਮੱਚੇ ਫੂਕੇ ਕੁਝ ਵੀ ਹੋਵੇ ਤਾਂ ਉਹ ਤੁਹਾਨੂੰ ਰਿਪੇਅਰ ਹੋ ਕੇ ਜਾਂ PCB replace ਹੋ ਕੇ ਮਿਲੂਗੀ।
ਠੀਕ ਹੈ। ਓਕੇ, ਤੇ ਬਾਈ ਜਿਵੇਂ ਹੁਣ ਆਪਣੇ ਕੋਲ ਮਸ਼ੀਨਾਂ ਆਪਾਂ ਲੈ ਗਏ, ਉਹ 'ਚ ਕੋਈ ਇਲੈਕਟ੍ਰੋਨਿਕ ਫਾਲਟ ਆ ਗਿਆ ਜਾਂ ਕਈ ਵਾਰ ਕੋਈ ਸੈਂਸਰ ਖਰਾਬ ਹੋ ਗਿਆ, ਤੇ ਬਾਈ ਉਹਦੀ ਰਿਪੇਅਰ ਬੜੀ ਔਖੀ ਹੁੰਦੀ ਹੈਗੀ ਇਹਨਾਂ ਮਸ਼ੀਨਾਂ ਦੀ। ਆਪਣੇ ਕੋਲ ਬਾਈ ਇਹਦਾ ਕੀ ਪ੍ਰਬੰਧ ਹੈਗਾ?
ਆਪਣੇ ਕੋਲ ਈਕੋ ਮਿਲਕ ਦੀ ਜਿਹੜੀ PCB ਆ, ਉਸਦੀ ਪ੍ਰੋਪਰ ਫੁੱਲ ਰਿਪੇਅਰ ਹੈਗੀ।
ਠੀਕ ਹੈ। ਇਹ ਦੋਸਤੋ ਤੁਸੀਂ ਦੇਖ ਸਕਦੇ ਹੋਗੇ PCB ਦੀ ਫੁੱਲ ਰਿਪੇਅਰ ਆ ਬਾਈ ਕੋਲ ਈਕੋ ਮਿਲਕ ਦੀ।
ਠੀਕ ਹੈ, ਇਹ
ਇਹ ਸਾਰਾ ਇਹਦਾ ਸਿਸਟਮ ਜਾਂ ਤੁਸੀਂ ਸਕਰੀਨ ਤੇ ਕਲੀਅਰ ਦੇਖ ਰਹੇ ਹੋਗੇ।
ਠੀਕ ਹੈ,
ਇਹਦੇ ਬਾਰੇ ਬਈ ਹੁਣ ਐਦਾਂ ਦੱਸਿਓ ਵੀ ਜੇ ਕਿਸੇ ਵੀਰ ਨੇ ਰਿਪੇਅਰ ਕਰਾਉਣੀ ਹੋਵੇ, ਕੋਈ ਛੋਟਾ ਮੋਟਾ ਫਾਲਟ ਹੈਗਾ, ਉਹ ਵੀ ਨਿਕਲ ਜਾਂਦਾ ਹੈਗਾ ਜਾਂ ਸਾਰੀ ਰਿਪਲੇਸ ਕਰਾਉਣਾ ਪੈਂਦਾ ਹੈਗਾ?
ਇਹ ਹਾਂ ਨਹੀਂ, ਜ਼ਿਆਦਾਤਰ ਤਾਂ ਦੇਖੋ ਸਾਰੇ ਰਿਪਲੇਸ ਹੀ ਕਰਦੇ ਨੇਗੇ, ਪਰ ਆਪਾਂ ਕੰਮ ਆਪ ਕਰਨਾ ਹੈਗਾ।
ਓਕੇ,
ਆਪਾਂ ਕਸਟਮਰ ਨੂੰ 6 ਤੋਂ 9 ਮਹੀਨਿਆਂ ਦੀ ਵਾਰੰਟੀ ਵੀ ਦੀ ਦੀ ਹੈ ਰਿਪੇਅਰ 'ਤੇ।
ਠੀਕ ਹੈ।
ਠੀਕ ਹੈ, ਮੈਕਸੀਮਮ 4500 5000 ਰੁਪਏ ਤੱਕ ਰਿਪੇਅਰ ਹੋ ਜਾਂਦੀ ਹੈ PCB, ਅਤੇ ਆਪਣੀ 6 ਤੋਂ 9 ਮਹੀਨੇ ਦੀ ਵਾਰੰਟੀ ਰਹੂਗੀ।
okay ਜੀ,
ਉਸ ਦੇ ਵਿੱਚ ਸੈਂਸਰ ਚੇਂਜ ਕਰਨਾ, ਆਪਾਂ ਇਕੱਲਾ ਸੈਂਸਰ ਵੀ ਚੇਂਜ ਕਰ ਦਿੰਦੇ ਹੈਗੇ।
ਠੀਕ ਹੈ। ਤੇ ਮਤਲਬ ਕਸਟਮਰ ਦੀ ਜਿਹੜੀ ਵੀ ਨੀਡ ਹੈਗੀ ਉਹਦੇ ਅਕੋਰਡਿੰਗ ਆਪਾਂ ਕਰ ਦਿੰਦੇ ਹੈਗੇ ਜਿਹੜੀ ਚੀਜ਼ ਦੀ ਵੀ ਲੋੜ ਹੈਗੀ।
ਬਾਕੀ ਕੋਈ ਵੀ ਐਰਰ ਆਵੇ, error 9, error 7, hot sample, empty camera, ਹਰ ਇੱਕ ਦਾ ਹੱਲ ਹੈਗਾ ਆਪਣੇ ਕੋਲ।
ਠੀਕ ਹੈ, ਠੀਕ ਹੈ। ਤੇ
ਕਾਰਡ ਆਪਾਂ ਕਸਟਮਰ ਨੂੰ ਉਦੋਂ ਕਹੀਦਾ ਵੀ ਤੁਹਾਡਾ ਕਾਰਡ ਚੇਂਜ ਹੋਊਗਾ, ਨਵਾਂ ਪਊਗਾ, ਜਦੋਂ ਉਹ ਰਿਪੇਅਰ ਹੋਣ ਦੀ ਹਾਲਤ 'ਚ ਨਾ ਹੋਵੇ।
ਮਤਲਬ ਆਪਾਂ ਵੈਸੇ 99% ਚਾਂਸ ਹੁੰਦੇ ਨੇ ਵੀਰੇ ਰਿਪੇਅਰ ਹੋ ਹੀ ਜਾਣਾ ਹੈਗਾ ਆਪਣੇ ਕੋਲ।
ਹਾਂਜੀ ਹਾਂ,
ਠੀਕ ਹੈ। ਤੇ ਇਹਦਾ ਰਿਪੇਅਰ ਦਾ ਬਈ ਕੀ ਚਾਰਜ ਵਗੈਰਾ ਰਹਿੰਦਾ ਹੈਗਾ ਆਪਣਾ?
ਰਿਪੇਅਰ ਦਾ ਤੁਹਾਨੂੰ ਦੱਸਿਆ ਜੀ, ਉਹ ਤਕਰੀਬਨ ਮਿਨੀਮਮ ਮੰਨ ਕੇ ਚੱਲੀਏ ਤਾਂ 500 ਰੁਪਏ ਤੋਂ ਲੈ ਕੇ 4500 5000 ਰੁਪਏ ਤੱਕ ਹੋ ਜਾਂਦਾ ਹੈ।
5000 ਰੁਪਏ ਵਿੱਚ ਬਿਲਕੁਲ ਨਵੀਂ ਮਸ਼ੀਨ ਬਣ ਜੂਗੀ ਆਪਣੀ।
ਇਹ ਵੀ ਇਹ ਕਾਰਡ ਦੀ ਕੋਸਟ ਏਰੀਏ ਵਾਈਜ਼ ਡਿਪੈਂਡ ਕਰਦੀ ਹੈ। ਕਿਤੇ ਇਹ 8000 8500 ਰੁਪਏ ਦਾ ਵਿਦ ਰਿਪਲੇਸਮੈਂਟ ਰਿਪੇਅਰ ਵਾਲਾ ਕਾਰਡ ਪੈਂਦਾ ਹੈਗਾ, ਕਿਤੇ ਇਹੀ ਕਾਰਡ 11,000 ਰੁਪਏ ਦਾ ਪੈਂਦਾ ਹੈਗਾ।
ਠੀਕ ਹੈ। ਓਕੇ ਜੀ,
ਇਹ ਜੋ ਡੀਲਰ ਉੱਥੇ ਲੋਕਲ ਏਰੀਏ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਹੁੰਦਾ ਹੈਗਾ।
ਓਕੇ ਜੀ,
ਆਪਣੇ ਕੋਲ ਇਸ ਆਪਾਂ ਤਾਂ ਕਾਰਡ ਬਹੁਤ ਘੱਟ ਪਾਉਂਦੇ ਹਾਂ ਨਵਾਂ, ਪੁਰਾਣਾ ਰਿਪੇਅਰ ਵਾਲਾ ਜੋ ਵੀ ਆਪਾਂ ਰਿਪੇਅਰ ਕਰਕੇ ਹੀ ਕਸਟਮਰ ਨੂੰ ਦੇਈਦਾ ਹੈਗਾ।
ਠੀਕ ਹੈ, ਠੀਕ ਹੈ। ਤੇ ਇੰਦਰ ਬਈ ਇੱਕ ਐਂ ਦੱਸਿਓ, ਜੇ ਕੋਈ ਵੀਰ ਦੂਰੋਂ ਆਪਣੀ ਵੀਡੀਓ ਦੇਖ ਰਿਹਾ ਹੈਗਾ, ਆਨਲਾਈਨ ਸਮਾਨ ਮੰਗਾਉਣਾ ਚਾਹੁੰਦਾ ਹੈਗਾ, ਤੇ ਬਈ ਆਪਣਾ ਡਿਲੀਵਰੀ ਵਗੈਰਾ ਦਾ ਕੀ ਸਿਸਟਮ ਹੈਗਾ?
ਡਿਲੀਵਰੀ ਵਗੈਰਾ ਹੋ ਜੂਗੀ ਜੀ, ਜੋ ਵੀ ਉਹਨਾਂ ਨੂੰ ਕੋਈ ਚਾਹੀਦਾ, ਜੇ ਮਸ਼ੀਨਾਂ ਵਗੈਰਾ ਚਾਹੀਦੀਆਂ ਨੇਗੀਆਂ ਤਾਂ 3000 5000 ਰੁਪਏ ਉਹ ਪਾ ਸਕਦੇ ਨੇਗੇ ਅਕਾਊਂਟ ਦੇ ਵਿੱਚ।
ਠੀਕ ਹੈ। ਤੇ ਇਹਦਾ ਡਿਲੀਵਰੀ ਵਗੈਰਾ ਦਾ ਕੀ ਚਾਰਜ ਰਹੂਗਾ ਬਈ?
ਉਹ ਟਰਾਂਸਪੋਰਟ ਰਾਹੀਂ ਜਾਊਗਾ ਜੀ ਮਾਲ, ਜਦੋਂ ਉਹਨਾਂ ਨੇ,
ਮਤਲਬ ਆਲ ਓਵਰ ਇੰਡੀਆ ਬਈ ਆਪਣੀ ਟਰਾਂਸਪੋਰਟ ਅਵੇਲੇਬਲ ਹੈਗੀ।
ਹਾਂਜੀ ਹਾਂ, ਜਦੋਂ ਉਹਨਾਂ ਨੇ ਟਰਾਂਸਪੋਰਟ ਤੋਂ ਮਾਲ ਚੱਕਣਾ ਉਦੋਂ ਉਹਨਾਂ ਨੂੰ ਪੇਮੈਂਟ ਦੇਣੀ ਪਊਗੀ ਉੱਥੇ ਚੈੱਕ ਕਰਕੇ।
ਠੀਕ ਹੈ, ਪਹਿਲਾਂ ਤੁਹਾਨੂੰ ਟੋਕਨ ਪਾ ਸਕਦੇ ਨੇਗੇ ਉਹ।
ਹਾਂਜੀ ਹਾਂ,
ਠੀਕ ਹੈ। ਤੇ ਇਹਨਾਂ ਤੋਂ ਇਲਾਵਾ ਬਈ ਆਪਣੇ ਕੋਲ ਹੋਰ ਕੀ ਕੀ ਚੀਜ਼ ਅਵੇਲੇਬਲ ਹੈਗੀ ਆਪਣੀ ਸ਼ਾਪ ਤੇ?
ਇਹ ਆਪਣੇ ਕੋਲ ਜੀ DPU ਨੇਗੇ।
ਠੀਕ ਹੈ, ਹਾਂਜੀ,
ਇਹ ਸਾਰਾ ਵੀ ਕਿਹੜਾ ਕਸਟਮਰ ਕਿੰਨੇ ਕਿਲੋ ਦੁੱਧ ਪਾ ਕੇ ਗਿਆ ਹੈਗਾ, ਸਾਰਾ ਰਿਕਾਰਡ ਇਹ ਹਿਸਾਬ ਕਿਤਾਬ ਰੱਖਦੇ ਨੇਗੇ।
ਸਾਰਾ ਰਿਕਾਰਡ ਮੇਨਟੇਨ ਕਰਨੇ। ਠੀਕ ਹੈ ਜੀ।
ਡੇਅਰੀ ਮਾਲਕ ਨੂੰ ਕੋਈ ਹਿਸਾਬ ਕਿਤਾਬ ਲਾਉਣ ਦੀ ਲੋੜ ਨਹੀਂ, ਸਭ ਕੁਝ ਇਹਨੇ ਆਪਣੇ ਵਿੱਚ ਹੀ ਸਟੋਰ ਕਰਨਾ ਹੈਗਾ।
ਇਹਦਾ ਬਈ ਆਪਾਂ ਨੂੰ ਕੀ ਪ੍ਰਾਈਸ ਪੈਣਾ ਹੈਗਾ?
ਇਹ ਤਕਰੀਬਨ ਭਾਜੀ 14,000 ਰੁਪਏ ਦਾ ਹੈਗਾ।
ਠੀਕ ਹੈ।
ਠੀਕ ਹੈ ਜੀ,
ਤੇ ਬਾਕੀ ਮਾਣ ਤਾਣ ਦੋਸਤੋ ਬਾਈ ਆਪਣਾ ਕਰੀ ਦਊਗਾ ਜਦੋਂ ਆਪਣੀ ਵੀਡੀਓ ਦੇ ਥਰੂ ਆਉਂਗੇ ਤੁਸੀਂ।
ਬਾਕੀ ਮਾਨਤਾਨ ਹੋ ਜਾਊਗਾ ਜੀ।
ਬਾਈ ਨੇ ਦੋਸਤੋ ਛੋਟੀ ਜਿਹੀ ਜਗ੍ਹਾ 'ਚ ਬਹੁਤ ਸੋਹਣਾ ਸੈਟਅਪ ਤਿਆਰ ਕਰਿਆ ਹੋਇਆ ਹੈਗਾ ਇਹ। ਬਾਕੀ ਤੁਹਾਨੂੰ ਸਮਾਨ ਮੈਂ ਸਾਰਾ ਹੀ ਦਿਖਾਤਾ ਹੈਗਾ ਲਗਭਗ, ਕਿਉਂਕਿ ਦੋਸਤੋ ਜਗ੍ਹਾ ਘੱਟ ਹੋਣ ਕਰਕੇ ਤੁਹਾਨੂੰ ਸਾਰੇ ਕਿਤੇ ਮੈਂ ਫਿਰ ਕੇ ਨਹੀਂ ਦਿਖਾ ਸਕਦਾ, ਪਰ ਜਿਹੜੇ ਮੇਨ ਮੇਨ ਦੋਸਤੋ ਸਮਾਨ ਹੁੰਦੇ ਨੇਗੇ ਆਪਾਂ ਨੂੰ ਡੇਅਰੀ ਫਾਰਮਿੰਗ 'ਚ ਲੋੜ ਪੈਂਦੀ ਹੈਗੀ, ਉਹ ਮੈਂ ਤੁਹਾਨੂੰ ਸਾਰੇ ਦਿਖਾ ਦਿੱਤੇ।
ਬਾਕੀ
ਆ ਸਾਰੀ ਦੋਸਤੋ ਬਕੇਟਸ ਪਈਆਂ ਨੇਗੀਆਂ, ਕੇਨੀਆਂ ਕਹਿੰਦੇ ਨੇ ਆਪਾਂ ਪੰਜਾਬੀ 'ਚ, ਤੇ ਸਾਰੇ ਕੰਡੇ ਪਏ ਨੇਗੇ ਵੱਡੇ ਛੋਟੇ, ਸਾਰੀਆਂ ਮਸ਼ੀਨਾਂ ਦੋਸਤੋ ਮੱਝਾਂ ਗਾਵਾਂ ਵਾਲੀਆਂ।
ਤੇ ਉਮੀਦ ਹੈ ਦੋਸਤੋ, ਕੋਈ ਵੀਰ ਨਵਾਂ ਡੇਅਰੀ ਫਾਰਮ ਤਿਆਰ ਕਰ ਰਿਹਾ ਹੈਗਾ ਜਾਂ ਸ਼ੁਰੂ ਕਰਨ ਦੀ ਸੋਚ ਰਿਹਾ ਹੈਗਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਜ਼ਰੂਰ ਦੇਖਿਓ। ਬਾਈ ਤੁਹਾਡਾ ਬਹੁਤ ਸੋਹਣਾ ਮਾਣ ਤਾਣ ਕਰੂਗਾ, ਆਪਣੀ ਵੀਡੀਓ ਦੇ ਥਰੂ ਆਉਂਗੇ। ਤੇ ਬਾਈ, ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਵੀ ਆਪਣੇ ਕੋਲ?
ਬਾਕੀ ਆਪਾਂ ਕਹਿਣਾ ਚਾਹੁੰਦੇ, ਜੇ ਕਿਸੇ ਨੇ ਫਿਕਸ ਪਾਰਲਰ ਵੀ ਲਗਵਾਉਣੇ ਨੇਗੇ 40 ਪਸ਼ੂ 50 ਪਸ਼ੂ ਵਾਲੇ ਫਾਰਮ ਦੇ ਵਿੱਚ, ਤਾਂ ਆਪਾਂ ਉਹ ਵੀ ਲਗਾ ਕੇ ਦੇ ਸਕਦੇ ਆਂਗੇ।
ਓਕੇ, A to Z Sorry service ਦੇ ਦਾਂਗੇ ਆਪਾਂ ਜੇ ਕੋਈ ਵੀਰ ਫਾਰਮ ਤਿਆਰ ਕਰ ਰਿਹਾ ਹੈਗਾ।
ਹਾਂਜੀ ਹਾਂ।
ਤੇ ਬਾਕੀ ਸਪੇਅਰ ਪਾਰਟ ਵੀ ਦੋਸਤੋ ਤੁਹਾਨੂੰ ਉਰੇ ਸਾਰੇ ਮਿਲ ਜਾਣੇ ਨੇਗੇ। ਕੋਈ ਵੀ ਮਿਲਕਿੰਗ ਮਸ਼ੀਨ ਦਾ ਸਪੇਅਰ ਪਾਰਟ ਹੈਗਾ, ਫੈਟ ਲਾਉਣ ਵਾਲੀ ਮਸ਼ੀਨ ਦਾ ਦੋਸਤੋ, ਆਹ ਹਿਸਾਬ ਕਿਤਾਬ ਰੱਖਣ ਵਾਲੀ ਮਸ਼ੀਨ ਦਾ, ਇਕੋ ਮਿਲਕ ਦਾ, A to Z ਦੋਸਤੋ ਤੁਹਾਨੂੰ ਸਾਰਾ ਸਮਾਨ ਬਾਈ ਕੋਲੋਂ ਮਿਲ ਜਾਣਾ ਹੈਗਾ। ਬਾਕੀ ਸਰਟੀਫਿਕੇਟ ਤੁਹਾਨੂੰ ਬਾਈ ਦਾ ਦੁਬਾਰੇ ਦਿਖਾ ਦਿੰਦਾ ਮੈਂ। ਬਾਕੀ ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹੂਗਾ ਪੂਰੀ ਵੀਡੀਓ 'ਚ। ਡਿਸਕ੍ਰਿਪਸ਼ਨ 'ਚ ਦੋਸਤੋ ਬਾਈ ਦੀ ਦੁਕਾਨ ਦਾ ਮੈਂ ਐਡਰੈਸ ਵੀ ਦੇ ਦੇਣਾ ਹੈਗਾ। ਉਮੀਦ ਹੈ ਦੋਸਤੋ ਤੁਸੀਂ ਪਸੰਦ ਕਰੋਗੇ ਬਾਈ ਦੇ ਕੰਮ ਨੂੰ, ਤੇ ਮਾਰਕੀਟ ਰੇਟ ਨਾਲੋਂ ਦੋਸਤੋ ਬਾਈ ਤੁਹਾਨੂੰ ਬਹੁਤ ਸੋਹਣਾ ਡਿਸਕਾਊਂਟ ਦਊਗਾ, ਆਪਣੀ ਵੀਡੀਓ ਦੇ ਥਰੂ ਆਉਂਗੇ। ਸਮਾਨ ਦੋਸਤੋ ਇੱਕ ਵਾਰ ਤੁਹਾਨੂੰ ਸਾਰਾ ਦੁਬਾਰੇ ਦਿਖਾ ਦਿੰਦਾ ਮੈਂ। ਉਮੀਦ ਹੈ ਦੋਸਤੋ ਹਰ ਇੱਕ ਵੀਰ ਦੀ ਖੁਆਇਸ਼ ਦਾ ਸਮਾਨ ਉਰੇ ਮਿਲ ਜੂਗਾ। ਕਿਸੇ ਵੀਰ ਨੇ ਪੁਰਾਣਾ ਲੈਣਾ ਹੋਵੇ ਜਾਂ ਨਵਾਂ ਲੈਣਾ ਹੋਵੇ, ਦੋਨੋਂ ਟਾਈਪ ਦੇ ਸਮਾਨ ਅਵੇਲੇਬਲ ਨੇਗੇ, A to Z ਸਾਰੇ ਸਪੇਅਰ ਪਾਰਟ। ਸੋ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਸਾਰਾ A to Z setup ਦਿਖਾਉਣਾ ਸੀਗਾ ਬਾਈ ਦਾ, ਜੋ ਬਾਈ ਨੇ ਬਹੁਤ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਹੈਗਾ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਕੋਈ ਵੀ ਸਮਾਨ ਪਸੰਦ ਆਉਂਦਾ ਹੈਗਾ ਤੁਸੀਂ ਬਾਈ ਨਾਲ ਸੰਪਰਕ ਕਰਕੇ ਆਰਡਰ ਕਰ ਸਕਦੇ ਹੋਗੇ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।